ਹਾਂਜੀ ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਜੱਗੋ ਚੱਕ ਟਾਂਡਾ, ਇਹ ਵੀਡੀਓ ਤਕਰੀਬਨ ਸਾਢੇ ਛੇ ਸੱਤ ਵਜੇ ਦੇ ਵਿਚਕਾਰ ਤਿੰਨ ਤਰੀਕ ਦਾ ਅੰਮ੍ਰਿਤ ਵੇਲਾ ਹੈ, ਬਣਦੀ ਪਈ ਹੈ ਜੀ। ਰਾਤ ਨੂੰ ਜਿਹੜੀ ਇਹ ਸਾਡੇ ਪਿੰਡ ਤੋਂ ਝਵਕਰੇ ਨੂੰ ਸੜਕ ਜਾਂਦੀ ਹੈ, ਬਿਲਕੁਲ ਸੁੱਕੀ ਸੀ, ਪਰ ਇੱਕਦਮ ਬਾਰਾਂ ਇੱਕ ਵਜੇ ਭਗਦੜ ਮੱਚ ਗਈ ਪੂਰੇ ਪਿੰਡ ਦੇ ਵਿੱਚ ਕਿ ਫਿਰ ਪਾਣੀ ਆ ਗਿਆ, ਪਾਣੀ ਆ ਗਿਆ, ਜਿਸ ਕਰਕੇ ਸਾਡੇ ਜਿਹੜਾ ਪਿੰਡ ਦੀ ਸੜਕ ਹੈ ਨਿਵਾਨ ਤੋਂ ਗੋਡੇ ਗੋਡੇ ਪਾਣੀ ਚੜ੍ਹ ਚੁੱਕਾ ਹੈ। ਤੁਸੀਂ ਨਾ ਇਹ ਪੈਲੀਆਂ ਵੇਖ ਸਕਦੇ ਹੋ, ਬਿਲਕੁਲ ਸੁੱਕ ਚੁੱਕੀਆਂ ਸਨ, ਝੋਨਾ ਲੱਭ ਰਿਹਾ ਸੀ ਤੇ ਉਹ ਨੀਂਹ ਜਿਹੜੀ ਤੁਸੀਂ ਅਗਾਂਹ ਵੇਖ ਸਕਦੇ ਹੋ, ਮੀਂਹ ਪੈ ਰਿਹਾ ਇਸ ਕਰਕੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਸਾਢੇ ਤਿੰਨ ਤਿੰਨ ਫੁੱਟ ਪਾਣੀ ਫਿਰ ਜਿਹੜਾ ਉਹ ਪੈਲੀਆਂ ਦੇ ਵਿੱਚ ਨੀਵੀਆਂ ਥਾਵਾਂ ਤੇ ਚੜ੍ਹ ਚੁੱਕਾ ਹੈ। ਤੇ ਇੱਕ ਜਿਹੜੀ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਪਾਣੀ ਨਾ ਰੁਕ ਨਹੀਂ ਰਿਹਾ, ਪਾਣੀ ਆਪਣੀ ਚਾਲੇ ਚੱਲਦਾ ਪਿਆ। ਬੇਸ਼ੱਕ ਪਾਣੀ ਨੂੰ ਰਾਹ ਮਿਲ ਚੁੱਕਿਆ ਤੇ ਪਾਣੀ ਦਾ ਲੈਵਲ ਜਿਹੜਾ ਉਹ ਡਾਊਨ ਹੈ। ਸਾਡੇ ਜਿਹੜਾ ਗੋਡਿਆਂ ਤੱਕ ਪਾਣੀ ਹੈ, ਇੱਕ ਫੁੱਟ ਤੇ ਪਾਣੀ ਹੈ ਸੜਕ ਤੇ। ਤੇ ਇੱਕ ਮੈਂ ਹੋਰ ਬੇਨਤੀ ਕਰਾਂਗਾ ਪਿਛਲੇ ਜਿਹੜੇ ਪਿੰਡ ਨੇ ਓਗਰਾ, ਕਾਹਨਾ, ਚਿੱਟੀ ਫਰੀਦਪੁਰ, ਜੈਨਪੁਰ, ਕਿ ਜਿਹੜੀ ਝਵਕਰੇ ਦੀ ਸੜਕ ਹੈ, ਛੋਟਾ ਵਹੀਕਲ ਅਜੇ ਨਾ ਲਿਆਓ, ਕਿਉਂਕਿ ਰਾਤ ਦਾ ਪਾਣੀ ਦਾ ਵਹਾਅ ਫੇਰ ਉਦਾਂ ਹੀ ਹੈ, ਪਾਣੀ ਬਹੁਤ ਜ਼ਿਆਦਾ ਚੜ੍ਹ ਚੁੱਕਾ ਹੈ ਕਈ ਥਾਵਾਂ ਤੇ। ਤੇ ਇੱਕ ਜਿਹੜੀ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨੀ ਹੈ ਕਿ ਰਾਵੀ ਸਾਡੀਆਂ ਜ਼ਮੀਨਾਂ ਵਾਲੇ ਪਾਸਿਆਂ ਤੋਂ ਉੱਚੀ ਹੋ ਚੁੱਕੀ ਹੈ, ਜਿੱਥੇ ਫੌਜ ਦਾ ਟਾਵਰ ਲੱਗਿਆ, ਤੇ ਜਿਸ ਕਰਕੇ ਰਾਵੀ ਨੇ।